ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਅੱਜ ਇੱਕ ਨਵੀਂ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ। ਚੰਡੀਗੜ੍ਹ ਸਮੇਤ ਪੰਜਾਬ ਦੇ ਵੱਖ-ਵੱਖ 20 ਜ਼ਿਲ੍ਹਿਆਂ ਵਿੱਚ ਪੰਜਾਬ ਕੋਆਪ੍ਰੇਟਿਵ ਬੈਂਕ ਵਿੱਚ ਅਸਾਮੀਆਂ ਆਈਆਂ ਹਨ ਜੀ। ਸਾਰੀ ਜਾਣਕਾਰੀ ਤੁਹਾਨੂੰ ਇਸੇ ਵੀਡੀਓ ਵਿੱਚ ਮਿਲ ਜਾਵੇਗੀ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀਆਂ ਸਾਰੀਆਂ ਭਰਤੀਆਂ ਦੀ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ ਜੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਵੀਡੀਓ ਉੱਪਰ ਕਮੈਂਟ ਕਰ ਸਕਦੇ ਹੋ ਜੀ। ਤੇ ਜੇ ਹੁਣ ਆਪਾਂ ਵੀਡੀਓ ਵੱਲ ਅੱਗੇ ਵਧੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਦੀ ਪੰਜਾਬ ਸਟੇਟ ਕੋਆਪਰੇਟਿਵ ਬੈਂਕ, ਤੁਸੀਂ ਲਿਸਟ ਆਫ ਬੈਂਕ ਦੇਖ ਸਕਦੇ ਹੋ ਜੀ ਕਿ ਚੰਡੀਗੜ੍ਹ ਸਮੇਤ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਇਹ ਪੋਸਟਾਂ ਹੋਣਗੀਆਂ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਚੰਡੀਗੜ੍ਹ, ਅੰਮ੍ਰਿਤਸਰ, ਬਠਿੰਡਾ, ਫਰੀਦਕੋਟ, ਅਬੋਹਰ, ਫਿਰੋਜ਼ਪੁਰ, ਸਰਹਿੰਦ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮੋਗਾ, ਮੁਕਤਸਰ, ਮਾਨਸਾ, ਨਵਾਂਸ਼ਹਿਰ, ਪਟਿਆਲਾ, ਰੋਪੜ੍ਹ, ਸੰਗਰੂਰ, ਮੋਹਾਲੀ, ਤਰਨਤਾਰਨ, ਇਹਨਾਂ ਸਾਰਿਆਂ ਜ਼ਿਲ੍ਹਿਆਂ ਵਿੱਚ ਇਹ ਪੋਸਟਾਂ ਹੋਣਗੀਆਂ ਜੀ। ਇਸ ਭਰਤੀ ਦੀ ਜੋ ਤਨਖਾਹ ਹੋਵੇਗੀ ਜੀ, ਉਹ 25,000 ਰੁਪਇਆ ਪਰ ਮੰਥ ਹੋਵੇਗੀ ਜੀ ਅਤੇ ਇਸ ਭਰਤੀ ਦੇ ਜੋ ਫਾਰਮ ਨੇ, ਉਹ ਆਫਲਾਈਨ ਭਰੇ ਜਾਣਗੇ। ਇਹਨਾਂ ਦੀ ਕੋਈ ਐਪਲੀਕੇਸ਼ਨ ਫੀਸ ਨਹੀਂ ਹੋਵੇਗੀ, ਯਾਨੀ ਕਿ ਜਨਰਲ, OBC, SC category, ਕਿਸੇ ਵੀ ਕੈਟਾਗਰੀ ਲਈ ਇਸ ਭਰਤੀ ਦੀ ਕੋਈ ਵੀ ਫੀਸ ਨਹੀਂ ਹੋਵੇਗੀ ਜੀ। ਇਸ ਭਰਤੀ ਦੇ ਫਾਰਮ ਨੂੰ ਮੁੰਡੇ, ਕੁੜੀਆਂ, ਫਿਜ਼ੀਕਲ ਹੈਂਡੀਕੈਪਡ ਪਰਸਨ ਸਾਰੇ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਤੇ ਜੇ ਹੁਣ ਆਪਾਂ ਇਸ ਦੇ ਐਪਲੀਕੇਸ਼ਨ ਪਰਫਾਰਮੇ ਨੂੰ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਨੇ ਐਪਲੀਕੇਸ਼ਨ ਪਰਫਾਰਮਾ ਦਿੱਤਾ ਹੈ ਜੀ, ਜਿਸ ਉੱਪਰ ਉਮੀਦਵਾਰ ਸਭ ਤੋਂ ਪਹਿਲਾਂ ਆਪਦੀ ਪਾਸਪੋਰਟ ਸਾਈਜ਼ ਫੋਟੋ ਪੇਸਟ ਕਰਨਗੇ ਜੀ। ਉਸ ਤੋਂ ਬਾਅਦ ਉਮੀਦਵਾਰ ਆਪਦਾ ਨਾਮ ਲਿਖਣਗੇ, ਫਾਦਰ ਦਾ ਨੇਮ ਹੋ ਗਿਆ, date of birth, gender, marital status, ਜਿਵੇਂ ਕਿ ਮੈਰਿਡ ਹੋ, ਅਨਮੈਰਿਡ ਹੋ, ਕੈਟਾਗਰੀ ਹੋ ਗਈ ਜੀ। ਜੇਕਰ ਡਿਸੇਬਲਡ ਪਰਸਨ ਹੈ, ਤੁਸੀਂ ਇਸ ਵਿੱਚ ਲਿਖ ਸਕਦੇ ਹੋ ਯੈਸ ਜਾਂ ਨੋ, ਤੁਸੀਂ ਇਸ ਵਿੱਚ ਲਿਖੋਗੇ ਜੀ। ਆਧਾਰ ਕਾਰਡ ਨੰਬਰ ਹੋ ਗਿਆ, email ID, mobile number, permanent address ਹੋ ਗਿਆ ਅਤੇ ਚੁਆਇਸ ਲਿਖ ਸਕਦੇ ਹੋ ਜਿੱਥੇ ਜਿੱਥੇ ਤੁਸੀਂ ਇਸ ਭਰਤੀ ਲਈ ਅਪਲਾਈ ਕਰਨਾ ਚਾਹੁੰਦੇ ਹੋ। ਅਤੇ ਉਸ ਤੋਂ ਬਾਅਦ ਉਮੀਦਵਾਰ ਇਸ ਵਿੱਚ ਆਪਦੀ ਵਿੱਦਿਅਕ ਯੋਗਤਾ ਬਾਰੇ ਸਾਰੀ ਜਾਣਕਾਰੀ ਦੇਣਗੇ, ਜਿਵੇਂ ਕਿ 10ਵੀਂ ਕਲਾਸ ਕਿਹੜੇ ਸਬਜੈਕਟ ਨਾਲ ਪਾਸ ਕਰੀ, ਕਿਹੜੇ ਸਾਲ ਵਿੱਚ ਪਾਸ ਕਰੀ, ਕਿਹੜੇ ਸਕੂਲ ਤੋਂ ਪਾਸ ਕਰੀ ਅਤੇ ਕਿੰਨੇ ਪਰਸੈਂਟ ਤੁਹਾਡੇ ਆਏ ਸੀਗੇ। ਸਾਰੀ ਜਾਣਕਾਰੀ ਤੁਸੀਂ ਇਸ ਵਿੱਚ ਲਿਖੋਗੇ। ਉਸੇ ਤਰੀਕੇ ਨਾਲ ਹੀ 12ਵੀਂ ਕਲਾਸ ਦੀ ਸਾਰੀ ਜਾਣਕਾਰੀ ਉਮੀਦਵਾਰ ਇਸ ਵਿੱਚ ਲਿਖਣਗੇ। ਫਿਰ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਜਾਂ ਕੋਈ ਵੀ ਅਦਰ ਕੁਆਲੀਫਿਕੇਸ਼ਨ ਹੋਵੇਗੀ, ਸਾਰੀ ਜਾਣਕਾਰੀ ਉਮੀਦਵਾਰ ਇਸ ਵਿੱਚ ਲਿਖਣਗੇ ਜੀ। ਉਸ ਤੋਂ ਬਾਅਦ ਉਮੀਦਵਾਰ ਕੋਲੇ ਜੇਕਰ ਕੋਈ ਵੀ ਐਕਸਪੀਰੀਅੰਸ ਹੋ ਗਿਆ ਤਾਂ ਉਸ ਵਿੱਚ ਜਾਣਕਾਰੀ ਲਿਖ ਸਕਦੇ ਹੋ, ਜੇਕਰ ਕੋਈ ਵੀ ਨਹੀਂ ਹੋਗਾ ਤਾਂ ਇਸ ਨੂੰ ਖਾਲੀ ਛੱਡ ਸਕਦੇ ਹੋ ਜੀ। ਐਡੀਸ਼ਨਲ ਰਿਕੁਆਇਰਮੈਂਟ ਮੰਗੀ ਇਹਨਾਂ ਨੇ ਕਿ ਜੇ ਉਮੀਦਵਾਰ ਜਿਹੜੇ ਵੀ ਅਪਲਾਈ ਕਰਨਗੇ, ਉਹਨਾਂ ਨੂੰ ਕੰਪਿਊਟਰ ਦੀ ਨੌਲੇਜ ਹੋਣਾ ਲਾਜ਼ਮੀ ਹੋਵੇਗੀ ਜੀ ਅਤੇ ਜਿਹੜੇ ਵੀ ਉਮੀਦਵਾਰ ਅਪਲਾਈ ਕਰਨਗੇ, ਉਹਨਾਂ ਨੂੰ ਪੰਜਾਬੀ ਲਿਖਣੀ, ਬੋਲਣੀ ਅਤੇ ਪੜ੍ਹਨੀ ਆਉਣੀ ਲਾਜ਼ਮੀ ਹੋਵੇਗੀ, ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੰਜਾਬ ਲਈ ਹੀ ਪੋਸਟਾਂ ਹਨ ਜੀ।
ਅਤੇ ਇਸ ਐਪਲੀਕੇਸ਼ਨ ਪਰਫਾਰਮੇ ਦਾ ਉਮੀਦਵਾਰ ਪ੍ਰਿੰਟ ਕਰਵਾ ਕੇ ਉਸ ਨੂੰ ਪੈਨ ਨਾਲ ਭਰਨਗੇ ਜੀ। ਤੇ ਜੇ ਹੁਣ ਆਪਾਂ ਇਹਨਾਂ ਦੀ ਡਿਟੇਲ ਨੋਟੀਫਿਕੇਸ਼ਨ ਵੱਲ ਚੱਲੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਦੀ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਚੰਡੀਗੜ੍ਹ ਵੱਲੋਂ ਨੋਟੀਫਿਕੇਸ਼ਨ ਆਇਆ ਹੈ ਜੀ। ਚੰਡੀਗੜ੍ਹ ਸਮੇਤ ਪੰਜਾਬ ਦੇ ਵੱਖ-ਵੱਖ 20 ਜ਼ਿਲ੍ਹਿਆਂ ਵਿੱਚ ਯੰਗ ਪ੍ਰੋਫੈਸ਼ਨਲ ਦੀ ਇੰਟਰਨਸ਼ਿਪ ਪੋਸਟਾਂ ਦੀ ਭਰਤੀ ਆਈ ਹੈ ਜੀ। ਜੋ ਆਪਾਂ ਇਸ ਦਾ ਐਲੀਜੀਬਿਲਟੀ ਕ੍ਰਾਈਟੇਰੀਆ ਦੇਖੀਏ, ਉਮੀਦਵਾਰ ਘੱਟ ਤੋਂ ਘੱਟ MBA ਪਾਸ ਹੋਣਾ ਲਾਜ਼ਮੀ ਹੈ ਜੀ। ਉਮੀਦਵਾਰ ਨੂੰ ਕੰਪਿਊਟਰ ਦੀ ਨੌਲੇਜ ਹੋਣਾ ਵੀ ਲਾਜ਼ਮੀ ਹੋਊਗੀ ਜੀ। ਤੇ ਜੇ ਹੁਣ ਆਪਾਂ ਉਮਰ ਹੱਦ ਬਾਰੇ ਗੱਲ ਕਰੀਏ ਜੀ, ਤਾਂ ਮਿਨੀਮਮ 21 ਸਾਲ ਅਤੇ ਮੈਕਸਿਮਮ 30 ਸਾਲ ਤੱਕ ਵਾਲੇ ਕੈਂਡੀਡੇਟ ਇਸ ਭਰਤੀ ਲਈ ਅਪਲਾਈ ਕਰ ਸਕਣਗੇ। 21 ਸਾਲ ਤੋਂ ਲੈ ਕੇ 30 ਸਾਲ ਤੱਕ ਵਾਲੇ ਕੈਂਡੀਡੇਟ ਇਸ ਭਰਤੀ ਦੇ ਫਾਰਮ ਅਪਲਾਈ ਕਰ ਸਕਣਗੇ। ਤੇ ਜੋ ਇਹ ਇੰਟਰਨਸ਼ਿਪ ਦਾ ਜੋ ਪੀਰੀਅਡ ਰਹੇਗਾ, ਉਹ 1 ਸਾਲ ਦਾ ਹੋਵੇਗਾ ਜੀ। ਜੇ ਤਨਖਾਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਜੀ, 25,000 ਰੁਪਏ ਹੋਵੇਗੀ, ਪਲੱਸ ਟਰੈਵਲਿੰਗ ਅਤੇ ਡੇਲੀ ਅਲਾਉਂਸ ਜੋ ਹੋਣਗੇ, ਉਹ ਅਲੱਗ ਤੋਂ ਹੋਣਗੇ, ਜੋ ਬੈਂਕ ਵੱਲੋਂ ਹੀ ਡਿਸਾਈਡ ਕੀਤੇ ਜਾਣਗੇ ਜੀ। ਪੋਸਟਾਂ ਤੁਸੀਂ ਦੇਖ ਸਕਦੇ ਹੋ ਜੀ, ਇੱਕ ਪੋਸਟ ਚੰਡੀਗੜ੍ਹ ਲਈ ਹੋਵੇਗੀ ਅਤੇ ਬਾਕੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੀ ਪੋਸਟਾਂ ਹੋਣਗੀਆਂ ਜੀ। ਉਮੀਦਵਾਰ ਐਪਲੀਕੇਸ਼ਨ ਪਰਫਾਰਮੇ ਨੂੰ ਪੈਨ ਦੇ ਨਾਲ ਭਰ ਕੇ ਅਤੇ ਉਸ ਦੇ ਨਾਲ ਆਪਦੇ ਵਿਦਿਅਕ ਯੋਗਤਾ, ਆਧਾਰ ਕਾਰਡ, ਪਾਸਪੋਰਟ ਸਾਈਜ਼ ਫੋਟੋਆਂ, ਸਾਰੇ ਡਾਕੂਮੈਂਟਾਂ ਦੀ ਸੈਲਫ ਅਟੈਸਟਡ ਫੋਟੋ ਕਾਪੀਆਂ ਐਪਲੀਕੇਸ਼ਨ ਪਰਫਾਰਮੇ ਨਾਲ ਅਟੈਚ ਕਰਕੇ ਉਸ ਨੂੰ ਬਾਏ ਪੋਸਟ, ਐਡਰੈਸ ਤੁਸੀਂ ਦੇਖ ਸਕਦੇ ਹੋ ਜੀ, ਐਡਰੈਸ ਤੁਸੀਂ ਇਹ ਦੇਖ ਸਕਦੇ ਹੋ ਜੀ, ਇਸ ਐਡਰੈਸ ਉੱਪਰ ਮਿਤੀ 31 ਜਨਵਰੀ 2025 ਤੋਂ ਪਹਿਲਾਂ ਪਹਿਲਾਂ ਬਾਏ ਪੋਸਟ ਭੇਜਣੇ ਲਾਜ਼ਮੀ ਹੋਣਗੇ ਜੀ। ਅਤੇ ਉਮੀਦਵਾਰਾਂ ਲਈ ਇੱਕ ਜ਼ਰੂਰੀ ਨੋਟ ਹੋਰ ਹੈ ਜੀ ਕਿ ਉਮੀਦਵਾਰ ਸਮੇਂ-ਸਮੇਂ ਦੀ ਵੈਬਸਾਈਟ ਜ਼ਰੂਰ ਚੈੱਕ ਕਰਦੇ ਰਹਿਣ ਜੀ, ਤਾਂ ਜੋ ਜੋ ਵੀ ਲੇਟੈਸਟ ਅਪਡੇਟ ਆਊਗੀ ਤਾਂ ਤੁਹਾਨੂੰ ਉਸ ਬਾਰੇ ਸਾਰੀ ਜਾਣਕਾਰੀ ਮਿਲਦੀ ਰਹੇ ਜੀ। ਫਾਰਮ ਅਤੇ ਇਸ ਦੇ ਅਫੀਸ਼ੀਅਲ ਨੋਟੀਫਿਕੇਸ਼ਨ ਦਾ ਲਿੰਕ ਅਸੀਂ ਆਪਣੇ ਟੈਲੀਗ੍ਰਾਮ ਚੈਨਲ ਤੇ ਅਪਲੋਡ ਕਰ ਦਿੱਤਾ ਹੈ ਜੀ, ਜਿੱਥੇ ਜਾ ਕੇ ਉਮੀਦਵਾਰ ਐਪਲੀਕੇਸ਼ਨ ਪਰਫਾਰਮੇ ਨੂੰ ਪੜ੍ਹ ਸਕਦੇ ਹਨ ਜੀ ਅਤੇ ਪ੍ਰਿੰਟ ਕਰਵਾ ਕੇ ਉਸ ਨੂੰ ਭਰ ਸਕਦੇ ਹਨ ਜੀ। ਅਤੇ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ, ਜਿੱਥੇ ਜਾ ਕੇ ਉਮੀਦਵਾਰ ਸਾਰੀ ਡਿਟੇਲ ਨੂੰ ਚੈੱਕ ਕਰ ਸਕਦੇ ਹਨ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ, ਤਦ ਤੱਕ ਲਈ ਧੰਨਵਾਦ।